ਕੀ ਦੱਸਾਂ ਯਾਰ ਮੈਂ ਤੈਨੂੰ, ਮੇਰਾ ਤਾਂ ਜਮਾ ਹੀ ਜੀ ਨਹੀਂ ਸੀਗਾ ਵਿਆਹ ਕਰਾਉਣ ਦਾ। ਕਿੰਨਾ ਕਿਹਾ ਸੀ ਘਰਦਿਆਂ ਨੂੰ ਮੇਰਾ ਵਿਆਹ ਨਾ ਕਰਾਓ, ਮੰਨਦੇ ਹੀ ਨਹੀਂ। ਉੱਪਰੋਂ ਇਮੋਸ਼ਨਲ ਬਲੈਕਮੇਲ ਕਰਦੇ ਹੁੰਦੇ ਆ। ਹੋਰ ਕਿੱਥੇ ਮੈਂ ਪੀਜੀ ਰਹਿੰਦੀ ਸੀ ਚੰਡੀਗੜ੍ਹ, ਤੇ ਹੁਣ ਕਿੱਥੇ ਆ ਪਿੰਡ 'ਚ ਆ ਕੇ ਵਸ ਗਈ। ਇਹ ਤਾਂ ਜ਼ਿੰਦਗੀ ਖਰਾਬ ਹੋ ਗਈ। ਅ- ਚੱਲ ਮੈਂ ਨਾ ਤੇਰੇ ਨਾਲ ਬਾਅਦ 'ਚ ਗੱਲ ਕਰਦੀ ਹਾਂ। ਹੂੰ, ਓਕੇ।
ਕਰ ਲਾ ਗੱਲ ਜਿਹਦੇ ਨਾਲ ਕਰ ਰਹੀ ਆ, ਮੈਂ ਕਿਹੜਾ ਕੁਛ ਕਹਿਣਾ ਯਾਰ।
ਨਹੀਂ ਜੀ, ਕੋਈ ਗੱਲ ਨਹੀਂ।
ਉਹ ਜਿਹਦੇ ਨਾਲ ਫੋਨ ਤੇ ਗੱਲ ਕਰ ਰਹੀ ਆ, ਘੱਟੋ ਘੱਟ ਉਹਦੇ ਨਾਲ ਤਾਂ ਕਰ ਲਾ, ਮੇਰੇ ਨਾਲ ਤਾਂ ਨਹੀਂ ਕਰਨੀ।
ਤੁਸੀਂ ਚਾਹ ਪਾਣੀ ਲਓਗੇ ਕੁਛ?
ਹੂੰ। ਜਦੋਂ ਵੀ ਮੈਂ ਤੇਰੇ ਨਾਲ ਗੱਲ ਕਰਦਾ, ਤੁਹਾਨੂੰ ਕੁਛ ਚਾਹੀਦਾ? ਉਹ ਯਾਰ ਸਿਰਫ ਮੈਨੂੰ ਚਾਹ ਪਾਣੀ ਤੱਕ ਹੀ ਮਤਲਬ ਆ।
ਹੁਣ ਮੈਂ ਕੀ ਕਿਹਾ ਤੁਹਾਨੂੰ?
ਇਹੀ ਤਾਂ ਪ੍ਰੋਬਲਮ ਆ, ਤੂੰ ਮੈਨੂੰ ਕੁਛ ਕਹਿੰਦੀ ਨਹੀਂ ਯਾਰ। ਜਿੱਦਣ ਦਾ ਆਪਣਾ ਵਿਆਹ ਹੋਇਆ ਨਾ ਨੂਰ, ਮੈਂ ਉਦਾਂ ਦਾ ਦੇਖਦਾ ਯਾਰ ਤੂੰ ਪਰੇਸ਼ਾਨ ਜੀ ਰਹਿੰਦੀ ਆ, ਕੀ ਗੱਲ ਆ?
ਨਹੀਂ ਜੀ, ਕੁਛ ਨਹੀਂ ਗੱਲ।
ਤੇਰਾ ਦਿਲ ਨਹੀਂ ਲੱਗ ਰਿਹਾ?
ਜੀ।
ਕੋ- ਕੋਈ ਨਹੀਂ, ਹੌਲੀ ਹੌਲੀ ਲੱਗ ਜੂਗਾ। ਜੇ ਤੈਨੂੰ ਕੁਛ ਚਾਹੀਦਾ ਹੁੰਦਾ ਨਾ, ਮੈਨੂੰ ਖੁੱਲ੍ਹ ਕੇ ਦੱਸ ਦਿਆ ਕਰ।
ਨਹੀਂ, ਕੋਈ ਗੱਲ ਨਹੀਂ ਜੀ।
ਚੱਲ ਮੈਂ ਕਿਸੇ ਦੇ ਜਾ ਕੇ ਆਉਣਾ, ਮਾੜਾ ਜਿਹਾ ਕੰਮ ਆ, ਤੂੰ ਉਨੀ ਦੇਰ ਚਾਹ ਬਣਾ ਲਾ।
ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਨਾ, ਮੈਨੂੰ ਦੱਸ ਦੀ, ਮੈਂ ਲਿਆ ਕੇ ਦੇ ਦੂੰਗਾ। ਹੂੰ, ਕਹਿ ਤਾਂ ਐਵੇਂ ਹੈ ਜਿਵੇਂ ਬੜਾ ਕਰੋੜਪਤੀ ਹੋਵੇ।
ਪਤਾ ਨਹੀਂ ਯਾਰ ਇਹਦੇ ਨੂਰ ਦੇ ਮਨ 'ਚ ਕੀ ਚੱਲੀ ਜਾਂਦਾ, ਜਦੋਂ ਵੀ ਕੋਈ ਗੱਲ ਪੁੱਛਣ ਲੱਗਦਾ ਸਿੱਧੇ ਮੂੰਹ ਦੱਸਦੀ ਨੂੰ ਟਾਲ ਦਿੰਦੀ ਆ। ਕੀ ਕਰਾਂ ਯਾਰ। ਤੈਂ ਨਹੀਂ ਪੀਣੀ ਚਾਹ?
ਨਹੀਂ, ਮੇਰਾ ਜੀ ਨਹੀਂ ਹੈਗਾ।
ਉਹ ਸ਼ਹਿਰ ਦੀਆਂ ਕੁੜੀਆਂ ਘੱਟੇ ਪੀਂਦੇ ਨੇ, ਇਹ ਤਾਂ ਚਾਹ ਚੂਹਾਂ ਸਾਡੇ ਪਿੰਡ ਵਾਲਿਆਂ ਨੂੰ ਸ਼ੂਟ ਕਰਦੇ ਨੇ। ਨੂਰ, ਮੈਂ ਕੀ ਕਹਿ ਰਿਹਾ ਸੀ, ਅੱਜ ਆਪਾਂ ਸ਼ਹਿਰ ਘੁੰਮਣ ਚੱਲੀਏ, ਵਿਆਹ ਤੋਂ ਬਾਅਦ ਆਪਾਂ ਕਿਤੇ ਨਹੀਂ ਗਏ।
ਦੇਖ ਲਓ ਜੇ ਤੁਹਾਡਾ ਜੀ ਹੈ ਤਾਂ।
ਮੇਰਾ ਜੀ ਤਾਂ ਤੇਰੇ ਨਾਲ ਆ। ਚੱਲ ਏਦਾਂ ਕਰ, ਤੂੰ ਰੈਡੀ ਹੋ ਗਿਆ, ਨਾਲੇ ਮੈਂ ਵੀ ਤਿਆਰ ਹੋ ਜਾਣਾ, ਪੱਗ ਪੁੱਗ ਬੰਨ ਲੈਣਾ। ਵੈਸੇ ਤੂੰ ਤਾਂ ਏਦਾਂ ਹੀ ਸੋਹਣੀ ਲੱਗ ਰਹੀ ਆ, ਆ ਇਕੱਲੇ ਚੱਪਲਾਂ ਚੇਂਜ ਕਰ ਲਈ, ਕਿਉਂਕਿ ਮੇਰਾ ਜ਼ਿਆਦਾ ਜ਼ਰੂਰੀ ਆ ਰੈਡੀ ਹੋਣਾ, ਤਾਂ ਹੀ ਤੇਰੇ ਬਰਾਬਰ ਲੱਗੂ ਮਾੜਾ ਮੋਟਾ। ਮੈਂ ਰੈਡੀ ਹੋ ਕੇ, ਠੀਕ ਆ, ਤੂੰ ਇਕੱਲੇ ਸੈਂਡਲ 'ਚ ਪਾ ਲਈ।
ਜਿੰਨਾ ਮਰਜ਼ੀ ਤਿਆਰ ਹੋ ਜਾ, ਮੇਰੇ ਨਾਲ ਤਾਂ ਕਦੇ ਵੀ ਨਹੀਂ ਫੱਬਣਾ।
ਦੀਪਕ ਯਾਰ, ਦੋ ਪਲੇਟ ਗੋਲ ਗੱਪੇ ਲਈ। ਹਾਂ, ਦਹੀਂ ਵਾਲੇ ਲਾ ਦੀ ਇੱਕ ਦੂਜੇ, ਠੀਕ ਆ?
ਇੱਕ ਮਿੰਟ ਆਇਓ।
ਇੱਕ ਮਿੰਟ ਵੀਰੇ।
ਤੁਸੀਂ ਮੈਨੂੰ ਕਿੱਥੇ ਗੰਦੀ ਜਿਹੀ ਰੇਹੜੀ ਤੇ ਲੈ ਕੇ ਆਏ ਹੋ ਗੋਲ ਗੋਲ ਗੱਪੇ ਖਾਣ?
ਕਿਉਂ, ਕੀ ਹੋਇਆ?
ਮੈਂ ਇਹ ਗੋਲ ਗੱਪੇ ਨਹੀਂ ਖਾਣੇ। ਪਤਾ ਕਿੰਨਾ ਗੰਦ ਹੁੰਦਾ ਇਹਨਾਂ 'ਚ, ਗੰਦੇ ਪਾਣੀ ਨਾਲ ਬਣਾਉਂਦੇ ਆ ਇਹ। ਤਾਂ ਕਿਸੇ ਚੱਜ ਦੀ ਥਾਂ ਤੇ ਨਹੀਂ ਲੈ ਕੇ ਜਾ ਸਕਦੇ ਸੀ ਮੈਨੂੰ? ਪਹਿਲਾਂ ਹੀ ਮੇਰੇ ਸੂਟਾਂ ਵਾਲਿਆਂ ਦੀ ਕਿੰਨੀ ਬੇਇੱਜ਼ਤੀ ਕਰਾਈ ਹੈ। ਤਾਂ ਪੰਜ ਸੌ ਦਾ ਸੂਟ ਕੌਣ ਲੈਂਦਾ ਅੱਜ ਦੀ ਡੇਟ ਤੇ? ਚੰਡੀਗੜ੍ਹ ਪਤਾ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਸੂਟ ਪਾਈ ਦੀ ਆ ਮੈਂ। ਸਾਰਾ ਮੂਡ ਖਰਾਬ ਕਰਤਾ। ਮੈਂ ਨਹੀਂ ਖਾਣੇ ਗੋਲ ਗੱਪੇ, ਚਲੋ। ਉਹ ਆ ਜਾਓ ਹੁਣ।
ਰਹਿਣ ਦੇ ਵੀਰੇ।
ਇਸ ਬੰਦੇ ਨੇ ਨਾ ਹਰ ਥਾਂ ਬੇਇੱਜ਼ਤੀ ਕਰਾਈ ਹੈ।
ਨੂਰ, ਗੱਲ ਤਾਂ ਸੁਣ ਯਾਰ, ਮੇਰੀ ਗੱਲ ਸੁਣ ਨੂਰ ਯਾਰ, ਮੈਂ ਨਾ ਕੰਮ ਤੋਂ ਥੱਕ ਕੇ ਆਇਆ ਸੀ, ਮੇਰਾ ਮੂਡ ਹੈਗਾ ਵੀ ਨਹੀਂ ਸੀ, ਫਿਰ ਵੀ ਮੈਂ ਤੈਨੂੰ ਘੁਮਾਉਣ ਲੈ ਕੇ ਗਿਆ।
ਮੈਂ ਕਿਹਾ ਸੀ ਤੁਹਾਨੂੰ ਮੇਰੇ ਨਾਲ ਜਾਣ ਲਈ?
ਉਹ ਯਾਰ ਮੈਨੂੰ ਅੱਜ ਤੇ ਤੈਨੂੰ ਖੁਸ਼ੀ ਹੋਊਗੀ, ਤੇਰਾ ਦਿਲ ਖੁਸ਼ ਹੋ ਜਾਊਗਾ ਯਾਰ।
ਕੋਈ ਲੋੜ ਨਹੀਂ ਹੈਗੀ ਮੇਰੀ ਖੁਸ਼ੀ ਬਾਰੇ ਸੋਚਣ ਦੀ।
ਯਾਰ ਹੱਦ ਹੋ ਗਈ ਯਾਰ, ਜਿੱਦਣ ਦਾ ਯਾਰ ਵਿਆਹ ਹੋਇਆ ਨਾ ਨੂਰ, ਕੋਈ ਨਾ ਕੋਈ ਗੱਲ ਤੂੰ ਦਿਲ ਚ ਲਈ ਬੈਠੀ ਆ, ਕੁਛ ਨਾ ਕੁਛ ਤੂੰ ਮੇਰੇ ਤੋਂ ਲੁਕੋ ਰਹੀ ਆ।
ਮੈਂ ਨਾ ਪਲੱਸ ਟੂ ਤੋਂ ਬਾਅਦ ਚੰਡੀਗੜ੍ਹ ਹੀ ਰਹੀ ਹਾਂ, ਸ਼ਹਿਰ ਦੇ ਵਿੱਚ, ਕਿੱਥੇ ਪਿੰਡ ਆ ਕੇ ਫਸ ਗਈ।
ਚੱਲ ਕੋਈ ਨਹੀਂ, ਲੱਗ ਜੂਗਾ ਹੌਲੀ ਹੌਲੀ ਤੇਰਾ ਜੀ। ਮੇਰੀ ਗੱਲ ਸੁਣ, ਨਾ ਤੈਨੇ ਕੁਛ ਉੱਥੇ ਲਿੱਤਾ ਨਾ ਖਾਦਾ।
ਮੈਂ ਨਾ ਕਦੇ ਆਪਣੇ ਪੇਕੇ ਵੀ ਨਾ ਆਹ ਸਸਤੇ ਜਿਹੇ ਸੂਟ ਨਹੀਂ ਲਏ, ਤੇ ਨਾਲੇ ਉਹ ਗੰਦੇ ਜਿਹੇ ਮਿਰਚਾਂ ਵਾਲੇ ਗੋਲਗੱਪੇ ਮੇਰੇ ਤੋਂ ਨਹੀਂ ਖਾਏ ਜਾਂਦੇ।
ਓ ਯਾਰ ਇੱਕ ਵਾਰੀ ਤੂੰ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਕੁਛ ਹੋਰ ਖਵਾ ਆਂਦਾ। ਰਹੀ ਗੱਲ ਸੂਟਾਂ ਦੀ, ਤੈਨੂੰ ਮਹਿੰਗੇ ਦਵਾ ਦੂੰਗਾ।
ਪਲੀਜ਼।
ਗਲਤੀ ਹੋ ਗਈ ਮੇਰੇ ਤੋਂ।
ਕੋਈ ਲੋੜ ਨਹੀਂ ਹੈਗੀ। ਤੇ ਨਾਲੇ ਮੈਨੂੰ ਨਾ ਭੁੱਖ ਨਹੀਂ ਲੱਗੀ, ਜੇ ਤੁਹਾਨੂੰ ਲੱਗ ਰਹੀ ਹੈ ਨਾ ਤੁਸੀਂ ਬਾਹਰੋਂ ਮੰਗਾ ਲਓ ਕੁਝ ਖਾਣ ਨੂੰ।
ਮੈਂ ਵੀ ਨਹੀਂ ਖਾਣੀ ਯਾਰ।
ਕਿਉਂ, ਤੁਸੀਂ ਕਿਉਂ ਨਹੀਂ ਖਾਣੀ?
ਫਿਰ ਜੇ ਤੈਂ ਨਹੀਂ ਖਾਣੀ ਫਿਰ ਮੈਂ ਕੀ ਕਰੂੰਗਾ ਖਾ ਕੇ? ਚਲਾਈ ਪੈ ਜਾਂਦੇ ਆ।
ਚੰਗਾ, ਬਣਾ ਦਿੰਦੀ ਹਾਂ। ਇੱਕ ਤਾਂ ਮੂਡ ਖਰਾਬ ਕਰ ਦੋ, ਉੱਪਰੋਂ ਖਾਣਾ ਵੀ ਮੇਰੇ ਹੱਥ ਦਾ ਖਾਣਾ। ਕੰਮ ਕਰੋ ਇਹਨਾਂ ਤੇ।
ਨੂਰ, ਉਹ ਨੂਰ,
ਹਾਂਜੀ।
ਆ ਟੀ-ਸ਼ਰਟ ਪ੍ਰੈਸ ਕਰੀ ਯਾਰ, ਇਹ ਚ ਬਲ ਬਾਲੇ ਪੈ ਰਹੇ ਨੇ।
ਚੱਲ ਵੀ ਨੂਰ, ਹੁਕਮ ਤਾਂ ਤੈਨੂੰ ਮੰਨਣੇ ਪੈਣੇ ਨੇ। ਕਦੇ ਆਹ ਕਰ ਦੋ, ਕਦੇ ਉਹ ਕਰ ਦੋ। ਇਹਨਾਂ ਦੇ ਕੰਮ ਜੋਗੀ ਰਹਿ ਗਈ ਆ ਮੈਂ ਤਾਂ।
ਹਾਂ ਡਿੰਪਲ, ਕੀ ਤੂੰ ਪਟਿਆਲੇ ਹੈ? ਹਾਂ ਯਾਰ, ਮਨ ਤਾਂ ਮੇਰਾ ਵੀ ਹੈ, ਪਰ ਚੱਲ ਛੱਡ, ਰਹਿਣ ਦਿੰਦੇ ਮਿਲਣਾ। ਹਮ, ਚੱਲ ਇੱਕ ਵਾਰੀ ਪੁੱਛ ਲੈਣੀ ਆ ਮੈਂ। ਹਮ, ਕਰਦੀ ਹਾਂ ਮੈਂ ਤੈਨੂੰ ਬਾਅਦ ਚ, ਠੀਕ ਹੈ?
ਕੀ ਹੋ ਗਿਆ?
ਉਹ ਮੇਰੀ ਫਰੈਂਡ ਡਿੰਪਲ ਮੇਰੇ ਨਾਲ ਪੀਜੀ 'ਚ ਰਹਿੰਦੀ ਸੀ, ਉਹ ਚੰਡੀਗੜ੍ਹੋਂ ਪਟਿਆਲੇ ਆਈ ਹੋਈ ਆ।
ਹੂੰ ਹੂੰ ਫਿਰ ਚਲੀ ਜਾ ਯਾਰ।
ਉਹ ਨਹੀਂ, ਛੱਡੋ ਤੁਸੀਂ, ਕੋਈ ਨਹੀਂ,
ਉਹ ਚਲੀ ਚਲੀ ਜਾ, ਚਲੀ ਜਾ, ਟੀ-ਸ਼ਰਟ ਪ੍ਰੈਸ ਕਰਕੇ ਚਲੀ ਜਾ ਤੂੰ,
ਪਰ ਮੈਨੂੰ ਲੇਟ ਹੋ ਜਾਣਾ ਆਉਣ ਨੂੰ।
ਕੋਈ ਚੱਕਰ ਨਹੀਂ, ਮੈਂ ਕਰ ਲੂੰ ਐਡਜਸਟ।
ਆਪਾਂ ਨਾ ਸ਼ਾਪਿੰਗ ਕਰਨੀ ਹੈ ਤੇ ਮੈਂ ਸੋਚ ਰਹੀ ਸੀ ਮੈਂ ਵੀ ਇੱਕ ਦੋ ਸੂਟ ਲੈ ਲਵਾਂ, ਨਹੀਂ ਵੀ ਹੋਇਆ ਤਾਂ ਚਲੋ ਚੰਗਾ ਕੁਝ ਖਾ ਹੀ ਲਵਾਂਗੀ।
ਚੱਲ ਕੋਈ ਨਹੀਂ, ਫਿਰ ਏਦਾਂ ਕਰਦੇ ਆ, ਮੈਂ ਤੈਨੂੰ ਛੱਡ ਆਉਣਾ, ਟੀ-ਸ਼ਰਟ ਪ੍ਰੈਸ ਕਰ।
ਅਬ ਨਹੀਂ, ਮੈਂ ਚੱਲ ਜੂੰਗੀ, ਤੁਸੀਂ ਕਿਉਂ ਆਪਣੀ ਛੁੱਟੀ ਖਰਾਬ ਕਰਨੀ ਹੈ? ਕੋਈ ਨਾ।
ਛੁੱਟੀ ਖਰਾਬ ਥੋੜੀ ਕਰਨੀ ਆ, ਮੈਂ ਅੱਜ ਜੌਬ ਤੇ ਜਾ ਰਿਹਾ, ਤੈਨੂੰ ਜਾਂਦੇ ਉਤਾਰ ਦੂੰ।
ਉਹ ਨਹੀਂ, ਮੈਂ ਸੱਚੀ ਚੱਲ ਜੂੰਗੀ, ਮੈਂ ਬੱਸ ਫੜ ਲੂੰਗੀ।
ਉਹ ਬਾਬਾ ਤੈਨੂੰ ਤਾਰਿਆ ਉਹਨਾਂ, ਚੱਲ ਤੇਰੀਆਂ ਫਰੈਂਡਾਂ ਕੋਲੇ, ਨਾਲੇ ਮੈਂ ਮਿਲ ਲੂੰ, ਠੀਕ ਆ? ਛੱਡ ਦੇ, ਨਾਲੇ ਮੈਂ ਮਿਲ ਲੂੰ।
ਚੰਗਾ ਫਿਰ ਨਾਲ ਤਾਂ ਚੱਲੋ, ਪਰ ਪਲੀਜ਼ ਉਤਰਿਓ ਨਾ ਨੀਚੇ।
ਠੀਕ।
ਹਾਂ ਡਿੰਪਲ, ਆ ਰਹੀ ਹਾਂ ਮੈਂ।
ਹੂੰ ਜੇ ਮੈਂ ਨੀਚੇ ਉਤਰ ਗਿਆ, ਤੇਰੀਆਂ ਫਰੈਂਡਾਂ ਮੂਹਰੇ ਤੇਰੀ ਪਰਸਨੈਲਿਟੀ ਡਾਊਨ ਹੋ ਜੂਗੀ। ਨਹੀਂ ਉਤਰਦਾ। ਆਏ ਹਾਏ, ਕੀ ਆ ਯਾਰ, ਅੱਜ ਤਾਂ ਥੱਕ ਗਏ। ਇਹ ਹਜੇ ਤੱਕ ਆਈ ਨਹੀਂ ਹੈਗੀ ਨੂਰ, ਕਿੰਨੀ ਲੇਟ ਹੋ ਗਈ ਯਾਰ। ਯਾਰ ਤੂੰ ਮੇਰੇ ਨਾਲ ਸਵੇਰ ਦੀ ਗਈ ਵੀ ਹੁਣ ਆ ਰਹੀ ਆ।
ਉਹ ਮੈਂ ਨਾ ਆਪਣੀ ਫਰੈਂਡ ਨੂੰ ਮਿਲਣ ਗਈ ਸੀ, ਅਸੀਂ ਬਹੁਤ ਘੁੰਮੇ ਅੱਜ, ਸੱਚੀ ਬਹੁਤ ਮਜ਼ਾ ਆਇਆ ਬੜੇ ਟਾਈਮ ਬਾਅਦ ਘੁੰਮ ਕੇ। ਅਸੀਂ ਪਤਾ ਪੀਜ਼ੇ ਖਾਏ, ਬਰਗਰ ਖਾਏ, ਹਾਏ ਪਾਸਤਾ ਤਾਂ ਬਹੁਤ ਹੀ ਜ਼ਿਆਦਾ ਸਵਾਦ ਸੀ।
ਹੂੰ, ਚੱਲ ਵਧੀਆ ਗੱਲ ਆ, ਘੱਟੋ ਘੱਟ ਵਿਆਹ ਤੋਂ ਬਾਅਦ ਅੱਜ ਮੈਂ ਪਹਿਲੀ ਵਾਰੀ ਖੁਸ਼ ਦੇਖਿਆ ਤੂੰ। ਉਹ ਯਾਰ ਚਾਬੀ ਕਿੱਥੇ ਆ? ਮੈਂ ਤਾਂ ਚਾਬੀ ਨਹੀਂ ਤਿਆਰੀ।
ਲੈ ਤੁਸੀਂ ਮੈਨੂੰ ਹੀ ਤਾਂ ਫੜਾਈ ਸੀ, ਭੁੱਲ ਗਏ?
ਉਹ ਹਾਂ ਓਏ, ਸਵੇਰੇ ਤੈਨੂੰ ਫੜਾਤੀ ਦੀ ਮੈਂ ਉਤਰਨ ਲੱਗੇ।
ਮੈਨੂੰ ਸੀਗਾ ਮੈਂ ਛੇਤੀ ਆ ਜਾਊਂਗੀ, ਪਰ ਚਲੋ। ਤੇ ਸੱਚ ਮੇਰੀ ਗੱਲ ਸੁਣੋ, ਮੈਂ ਨਾ ਅੱਜ ਬਹੁਤ ਥੱਕ ਗਈ ਘੁੰਮ ਘੁੰਮ ਕੇ, ਡਿਨਰ ਨਾ ਬਾਹਰੋਂ ਹੀ ਕਰ ਲਾਂਗੇ।
ਠੀਕ ਆ,
ਚਲੋ ਕੋਈ ਨਾ, ਜੇ ਤੁਸੀਂ ਥੱਕੇ ਹੋ ਅਸੀਂ ਘਰੇ ਮੰਗਾ ਲੈਂਦੇ ਹਾਂ, ਆਰਡਰ ਕਰ ਲੈਂਦੇ ਹਾਂ।
ਕੋਈ ਨਹੀਂ, ਲੈ ਦਰਵਾਜ਼ਾ ਖੋਲ।
ਨੂਰ, ਉੱਠ ਯਾਰ, ਮੈਂ ਵੀ ਰੈਡੀ ਹੋਣਾ, ਜਲਦੀ ਉੱਠ।
ਕੀ ਹੈ ਦੀਪ, ਸੋ ਲੈਣ ਦੋ, ਮੈਂ ਬਹੁਤ ਥੱਕੀ ਹੋਈ ਹਾਂ।
ਉੱਠ ਯਾਰ, ਮੈਂ ਕੰਮ ਤੇ ਜਾਣਾ, ਜਲਦੀ ਉੱਠ।
ਤੇ ਕੰਮ ਤੇ ਜਾਣਾ ਤਾਂ ਚੱਲ ਜਾਓ, ਮੈਨੂੰ ਕਿਉਂ ਉਠਾ ਰਹੇ ਹੋ?
ਉਹ ਯਾਰ, ਖਾਣਾ ਨਹੀਂ ਬਣਾਉਣਾ?
ਬਾਹਰੋਂ ਖਾ ਲਿਓ।
ਇੱਕ ਮੇਰੀ ਮਾਂ ਸੀ, ਕਦੇ ਮੈਨੂੰ ਭੁੱਖੇ ਢਿੱਡ ਜਾਣ ਨਹੀਂ ਦਿੱਤਾ। ਇੱਕ ਮੇਰੇ ਘਰ ਵਾਲੀ ਆ, ਚਾਹੇ ਭੁੱਖੇ ਜਾਵਾਂ ਚਾਹੇ ਖਾ ਕੇ ਜਾਵਾਂ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਚੰਗਾ ਹੋਇਆ ਲੇਟ ਉੱਠਣ ਦਾ ਨਾਟਕ ਕੀਤਾ ਮੈਂ, ਤੇ ਇਹਨੂੰ ਰੋਟੀ ਬਣਾਉਣੀ ਪੈਣੀ ਸੀ। ਸੋਈ ਜਾਂਦੀ ਹਾਂ।
ਹੋਰ ਬਾਈ, ਜੀਰੀ ਦਾ ਕਿੰਨਾ ਕੁ ਰਹਿ ਗਿਆ ਕੰਮ?
ਜੀਰੀ ਤਾਂ ਲਾਤੀ ਦੀਪੇ ਬਾਈ ਆਪਾਂ ਨੇ ਸਾਰੀ।
ਅੱਛਾ, ਮੀਂਹ ਵੀ ਨਹੀਂ ਪੈ ਰਿਹਾ ਐਤਕੀ ਯਾਰ।
ਹੂੰ। ਹਾਂ ਬਾਈ, ਸਤਿ ਸ਼੍ਰੀ ਅਕਾਲ ਭਾਬੀ।
ਲੈ ਵੀਰੇ।
ਚਾਹ ਬੜੀ ਸਵਾਦ ਬਣਾਈ ਆ ਦੀਪੇ ਭਾਬੀ ਨੇ।
ਸ਼ੁਕਰ ਆ, ਕੁਛ ਤਾਂ ਪਸੰਦ ਆਇਆ ਤੇਰਾ। ਉਹ ਮੈਂ ਤਾਂ ਐਂ ਕਹਿ ਰਿਹਾ, ਕੋਈ ਬਿਸਕੁਟ ਬੁਸਕੁਟ ਵੀ ਲਿਆ ਦਿਆ ਕਰ ਕੋਈ ਆਏ ਗਏ ਬੰਦੇ ਨੂੰ, ਕੱਲੀ ਸੁੱਕੀ ਓ ਚਾਹ ਮੱਥੇ ਮਾਰਦੀ ਆ। ਜਾਂ ਲਿਆ ਦੇ ਬਿਸਕੁਟ।
ਕੀ ਗੱਲ ਬਾਈ, ਭਾਬੀ ਬੜੀ ਗੁੱਸੇ 'ਚ ਗਈ ਹੈ?
ਉਹ ਨਹੀਂ ਨਹੀਂ, ਇਹਦਾ ਸੁਭਾਅ ਹੀ ਏਦਾਂ ਦਾ। ਪੀ ਲੈ ਚਾਹ ਤੂੰ ਬਈ, ਇੰਨੇ ਬਿਸਕੁਟ ਆ ਰਹੇ ਨੇ।
ਕੋਈ ਨਾ ਬਾਈ।
ਪੀ ਲੈ, ਪੀ ਲੈ।
ਨਾ ਕੀ ਹੈ ਇਹ? ਜਦ ਦੇਖੋ ਦੂਜੇ ਤੀਜੇ ਦਿਨ ਤੁਹਾਡਾ ਕੋਈ ਨਾ ਕੋਈ ਦੋਸਤ ਤੁਰਿਆ ਫਿਰਦਾ ਹੈ। ਮੈਂ ਇੱਥੇ ਉਹਨੂੰ ਪਾਣੀ ਚਾਹ ਪੁੱਛਣ ਲਈ ਆ ਬਸ।
ਯਾਰ, ਤੇਰੇ ਵਾਲੀ ਨੂਰ ਹੱਦੇ ਹੋਈ ਪਈ ਆ। ਮੈਂ ਤੈਨੂੰ ਕਿੰਨੇ ਚਿਰ ਦਾ ਦੇਖ ਰਿਹਾ, ਮੈਂ ਕਿਹਾ ਚੱਲ ਕਾਹਨੂੰ ਟੋਕਣਾ ਵੀ ਬਗਾਨੇ ਘਰੋਂ ਆਈ ਆ, ਸਮਝ ਜੂਗੀ ਨਾ। ਤੇਰੇ ਘਰਦਿਆਂ ਨੇ ਤੈਨੂੰ ਇੰਨੀ ਅਕਲ ਨਹੀਂ ਦਿੱਤੀ ਵੀ ਬਗਾਨੇ ਬੰਦੇ ਨਾਲ ਕਿੱਦਾਂ ਵਿਵਹਾਰ ਕਰੀਦਾ?
ਹਾਂ, ਨਹੀਂ ਦਿੱਤੀ, ਨਹੀਂ ਆਂਦਾ ਮੈਨੂੰ, ਨਾ ਮੈਂ ਕਰਨਾ।
ਨਾ ਤੂੰ ਆਪ ਤਾਂ ਕਿਵੇਂ ਟੌਰ ਕੱਢੀ ਰੱਖਦੀ ਐ, ਆ ਘਰ ਦਾ ਕੀ ਹਾਲ ਬਣਾਇਆ? ਮੈਨੂੰ ਲੱਗਦਾ ਸਾਲਾ ਮਹੀਨਾ ਹੋ ਗਿਆ ਸਿੰਬਰੇ ਨੂੰ ਵੀ।
ਮੈਂ ਨਾ ਠੇਕਾ ਨਹੀਂ ਚੱਕਿਆ ਘਰ ਦੀ ਸਫਾਈ ਕਰਨ ਦਾ, ਸਮਝ ਲੱਗੀ?
ਮੈਂ ਨਾ ਤੈਨੂੰ ਦੇਖੀ ਜਾਣਾ, ਤੂੰ ਦਿਨੋਂ ਦਿਨ ਚੰਬਲਦੀ ਜਾ ਰਹੀ ਆ। ਕਰਦਾ ਤੇਰੇ ਭਾਈ ਨੂੰ ਫੋਨ, ਉਹੀ ਦਊ ਤੈਨੂੰ ਅਕਲ।
ਦੀਪ, ਮੇਰੀ ਗੱਲ ਤਾਂ ਸੁਣੋ। ਛੇ ਨੇ ਵੀਰੇ ਨੂੰ ਫੋਨ ਕਰਤਾ ਨਾ, ਉਹਨਾਂ ਨੇ ਤਾਂ ਮੈਨੂੰ ਚੰਗੀਆਂ ਸੁਣਾਣੀਆਂ ਨੇ। ਦੀਪ।
ਦੀਪ, ਦੀਪ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਕਰ ਲਾਂਗੀ। ਪਲੀਜ਼ ਤੁਸੀਂ ਵੀਰੇ ਨੂੰ ਫੋਨ ਨਾ ਲਾਓ।
ਨੂਰ, ਮੈਂ ਵੀ ਚਾਹੁੰਨਾ ਕਿ ਤੈਨੂੰ ਖੁਸ਼ ਰੱਖਾਂ, ਤੈਨੂੰ ਨਾ ਕਹਾਂ ਕੁਛ, ਪਰ ਯਾਰ ਤੂੰ ਸਮਝਦੀ ਨਹੀਂ ਗੀ। ਬਹੁਤ ਗਰਮੀ ਹੋ ਰਹੀ ਆ। ਜਾਂ ਨੂਰ ਪਾਣੀ ਲੈ ਕੇ ਆ ਯਾਰ ਇੱਕ ਗਲਾਸ।
ਕੀ ਮਤਲਬ ਪਾਣੀ ਲੈ ਕੇ ਆ? ਮਾੜਾ ਮੋਟਾ ਕੰਮ ਨਾ ਆਪ ਵੀ ਕਰ ਲਿਆ ਕਰੋ। ਆਪ ਨਹੀਂ ਪੀ ਸਕਦੇ ਪਾਣੀ?
ਉਹ ਯਾਰ ਮੈਂ ਬਾਹਰ ਤੋਂ ਆਇਆ, ਜੇ ਘਰੇ ਹੁੰਨਾ ਨਾ ਮੈਂ ਖੁਦ ਹੀ ਚੱਕ ਕੇ ਪੀ ਲੈਣਾ। ਤੇਰਾ ਫਰਜ਼ ਬਣਦਾ ਵੀ ਬੰਦਾ ਬਾਹਰ ਤੋਂ ਆਇਆ ਚਾਹ ਪਾਣੀ ਦੇਵਾਂ। ਹਾਂ, ਪਰ ਮੈਡਮ ਨੂੰ ਇੰਨੀ ਅਕਲ ਕਿੱਥੇ ਆ? ਉਹ ਮੇਰੀ ਭੈਣ ਹੁੰਦੀ ਸੀ ਜਦੋਂ ਕੁਮਾਰੀ ਦੀ, ਆਉਂਦਾ ਮੈਂ ਪਿੱਛੋਂ ਦੀ, ਪਹਿਲਾਂ ਪਾਣੀ ਦੇਣਾ ਫਿਰ ਚਾਹ ਦੇਣਾ। ਮੈਡਮ ਨੂੰ ਇਹੋ ਜਿਹੀ ਅਕਲ ਨਹੀਂ ਦਿੱਤੀ ਕਿਸੇ ਨੇ।
ਤੁਸੀਂ ਨਾ ਮੈਨੂੰ ਉਹਨਾਂ ਨਾਲ ਕੰਪੇਅਰ ਨਾ ਕਰਿਆ ਕਰੋ।
ਉਹ ਨਹੀਂ ਕਰਦਾ ਤੈਨੂੰ ਮੈਡਮ ਨੂੰ ਕੰਪੇਅਰ, ਲੜਨਾ ਭਾਲਦੀਆਂ ਚੌਵੀ ਘੰਟੇ। ਚੱਲ ਛੱਡ ਯਾਰ, ਜਾਂ ਰੋਟੀ ਲੈ ਕੇ ਆ।
ਬਣਾਈ ਨਹੀਂ ਮੈਂ।
ਕਿਉਂ? ਮੈਨੂੰ ਲੱਗਦਾ ਤੂੰ ਫੇਰ ਸ਼ਹਿਰ ਗਈ ਸੀ ਹਨੀ? ਆਹੋ, ਜਿਹੜਾ ਬੋਲ ਨਹੀਂ ਰਹੀ ਆ ਦੇਖ, ਉਹਦਾ ਦਿਖੇ ਰਿਹਾ ਮੈਡਮ ਦੇ ਕੱਪੜੇ ਲੀੜੇ ਤੋਂ ਕਿ ਸ਼ਹਿਰ ਗਈਆਂ ਨਾ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਰੋਜ਼-ਰੋਜ਼ ਸ਼ਹਿਰ ਕੀ ਕਰਨ ਜਾਂਦੀ ਐ?
ਹੁਣ ਮੈਂ ਸਾਰਾ ਦਿਨ ਇੱਥੇ ਹੀ ਖਪੀ ਜਾਵਾਂ?
ਫਿਰ ਰੋਜ਼ ਸ਼ਹਿਰ ਕਰਨ ਕੀ ਜਾਂਦੀ ਆ? ਕਿਤੇ ਕੋਈ ਗੱਲ ਤਾਂ ਨਹੀਂ ਹੈਗੀ?
ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ?
ਤੂੰ ਜੋ ਮਰਜ਼ੀ ਸੋਚੀ ਚੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਕਿਵੇਂ ਸਰਜਾ ਹਿੱਟੀ ਬੈਠਾ ਓਏ?
ਉਹ ਯਾਰ ਕੀ ਦੱਸਾਂ ਸੋਨੀ ਯਾਰ, ਮੈਨੂੰ ਤਾਂ ਐਂ ਲੱਗਦਾ ਮੈਨੇ ਵਿਆਹ ਕਰਾ ਕੇ ਨਾ ਬਹੁਤ ਵੱਡੀ ਗਲਤੀ ਕਰ ਲਈ।
ਕੀ ਹੋ ਗਿਆ ਹੈ ਜਾ?
ਉਹ ਯਾਰ ਤੇਰੀ ਭਰਜਾਈ ਤਾਂ ਮੇਰੇ ਘਰ ਨੂੰ ਘਰੇ ਨਹੀਂ ਸਮਝਦੀ। ਜਦੋਂ ਦੇਖਦੀ ਆ ਚੰਗੇ ਹੋਟਲਾਂ 'ਚ ਖਾਂਦੀ ਪੀਂਦੀ ਆ, ਆਪਦੀਆਂ ਸਹੇਲੀਆਂ ਨਾਲ ਘੁੰਮਦੀ ਰਹਿੰਦੀ ਆ। ਆ ਮੇਰੇ ਘਰੇ ਦੇਖ ਲੈ ਜਾ ਕੇ, ਮਣ ਪੜਕਾ ਗੰਦ ਚੜਿਆ ਪਿਆ।
ਓਏ ਅੱਜ ਕੱਲ੍ਹ ਦੀਆਂ ਐਵੇਂ ਹੀ ਕਰਦੀਆਂ ਹੁੰਦੀਆਂ ਨੇ, ਕੋਈ ਨਾ ਸਮਝ ਜੂਗੀ। ਇੱਕ ਤਾਂ ਤੇਰੇ ਘਰੇ ਯਾਰ ਕੋਈ ਉਹਨੂੰ ਸਿਆਣਾ ਸਮਝਾਉਣ ਵਾਲਾ ਨਹੀਂ ਹੈਗਾ।
ਉਹ ਯਾਰ ਫਿਰ ਆਪ ਨੂੰ ਵੀ ਸਮਝ ਚਾਹੀਦੀ ਆ।
ਓਏ ਅੱਜ ਕੱਲ੍ਹ ਦੀਆਂ ਗੁੱਸੇ ਨਾਲ ਨਹੀਂ ਸਮਝਦੀਆਂ, ਤੂੰ ਉਹਨੂੰ ਪਿਆਰ ਨਾਲ ਸਮਝਾ, ਸਾਰਾ ਕੁਝ ਸਮਝ ਜੂਗੀ ਉਹ।
ਵੀਰੇ ਤੈਨੂੰ ਕੀ ਲੱਗਦਾ ਮੈਂ ਪਿਆਰ ਗੱਲ ਸਮਝਾ ਕੇ ਨਹੀਂ ਦੇਖਿਆ, ਸਾਰਾ ਕੁਝ ਕਰਕੇ ਦੇਖ ਲਿਆ ਯਾਰ। ਯਾਰ ਮੇਰੇ ਤਾਂ ਬੱਸ ਤੋਂ ਬਾਹਰ ਹੋ ਗਿਆ ਕੰਮ।
ਉਹ ਕੋਈ ਨਾ ਦੀਪੇ, ਕੋਈ ਨਾ, ਸਮਝ ਜੂਗੀ, ਹੌਲੀ ਹੌਲੀ ਆਪੇ ਸਮਝ ਜੂਗੀ। ਚੱਲ ਠੀਕ ਹੈ, ਚੰਗਾ ਚੱਲਦਾ ਮੈਂ।
ਚੰਗਾ।
ਵੱਢ ਵੱਢ ਖਾ ਜਾਣਗੇ, ਉਧਰ ਨਾ ਦੇ। ਚੱਲ ਆਪਾਂ ਚੱਲੀਏ।
ਉਹ ਇੱਧਰ ਆ, ਤੂੰ ਕਿੱਥੇ ਚੱਲੀ?
ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ ਨਾ, ਛੱਡ ਕੇ ਚੱਲੀ ਆ ਘਰ।
ਉਹ ਯਾਰ ਸ਼ੱਕ, ਹਾਏ ਰੱਬਾ, ਸ਼ੱਕ ਵੀ ਤੂੰ ਆਪਣੇ ਆਪ ਹੀ ਬਣਾਇਆ, ਮੈਂ ਕਦੋਂ ਕਰਿਆ ਸ਼ੱਕ ਤੇਰੇ ਤੇ?
ਮੈਂ ਨਾ ਆਪਣੀ ਸਹੇਲੀਆਂ ਕੋਲ ਜਾ ਰਹੀ ਹਾਂ, ਮੇਰਾ ਇੱਥੇ ਜੀ ਨਹੀਂ ਲੱਗਦਾ।
ਚੱਲ ਏਦਾਂ ਕਰ, ਤੈਨੂੰ ਯਾਰ ਰੈਸਟੋਰੈਂਟ 'ਚ ਖਵਾ ਕੇ ਲਿਆਵਾਂ ਕੁਛ, ਨਾਲੇ ਮੂਡ ਸੈੱਟ ਹੋ ਜਾਊਗਾ ਦੋਵਾਂ ਦਾ।
ਦੀਪ, ਮੈਂ ਕੁਛ ਨਹੀਂ ਖਾਣਾ, ਪਲੀਜ਼ ਮੈਨੂੰ ਜਾ ਲੈਣ ਦਿਓ।
ਉਹ ਯਾਰ ਗੱਲ ਬਣੀ ਕੋਈ, ਕਦੇ ਤਾਂ ਕਹਿਣਾ ਮੰਨ ਲਿਆ ਕਰ ਮੇਰਾ। ਚੱਲ ਹੋ ਤਿਆਰ, ਪਰ ਤੂੰ ਤਿਆਰ ਆ, ਮੈਂ ਹੀ ਤਿਆਰ ਹੁੰਨਾ, ਤੂੰ ਤਾਂ ਘੈਂਟ ਲੱਗ ਰਹੀ ਆ। ਅੱਛਾ ਵੈਸੇ ਹੁਣ ਤਾਂ ਖੁਸ਼ ਆ ਤੂੰ, ਤੇਰੀ ਫੇਵਰੇਟ ਪਲੇਸ ਤੇ ਲੈ ਕੇ ਚੱਲਾਂਗੇ ਤੈਨੂੰ। ਵੈਸੇ ਮੈਨੂੰ ਲੱਗਦਾ ਤੂੰ ਤਾਂ ਸਾਲ 'ਚ ਇੱਕ ਅੱਧੀ ਵਾਰੀ ਹੱਸਦੇ ਆ ਨੀ।
ਉਤਰਾਂ ਮੈਂ?
ਉਹ ਬਾਬਾ ਬਖਸ਼ ਦੇ, ਮਸਾਂ ਤਾਂ ਤੂੰ ਖੁਸ਼ ਹੋਈ ਆ।
ਮੇਰੀ ਗੱਲ ਸੁਣੋ, ਤੁਸੀਂ ਨਾ ਮੇਰੇ ਤੇ ਸ਼ੱਕ ਨਾ ਕਰਿਆ ਕਰੋ, ਮੇਰਾ ਨਾ ਜੀ ਹੌਲਾ ਹੁੰਦਾ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਹਾਂ ਉਹ ਯਾਰ ਮੈਂ ਕਦੋਂ ਸ਼ੱਕ ਕੀਤਾ ਤੇਰੇ ਤੇ, ਤੂੰ ਤਾਂ ਆਪੇ ਬਣਾਈ ਜਾਂਦੀਆਂ ਗੱਲਾਂ। ਵੈਸੇ ਨਾ ਤੂੰ ਖੁਸ਼ ਰਿਹਾ ਕਰ, ਮੈਂ ਤਾਂ ਹਮੇਸ਼ਾ ਹੀ ਚਾਹੁੰਦਾ। ਨਾਲੇ ਯਾਰ ਮਾੜੀ ਮੋਟੀ ਨਾ ਤੂੰ ਰਿਸਪੌਂਸਿਬਿਲਟੀ ਸਮਝਿਆ ਕਰ ਆਪਦੀ।
ਠੀਕ ਹੈ, ਟਰਾਈ ਕਰਾਂਗੀ ਮੈਂ ਵੀ।
ਟਰਾਈ ਕਰੇਂਗੀ? ਸਹੀ ਹੈ, ਸਹੀ ਗੱਲ ਆ, ਤੂੰ ਟਰਾਈ ਉਹ ਕਰ ਸਕਦੇ ਆ।
ਹਾਂ ਤੇ ਹੋਰ ਚੱਲੋ, ਲਾਈਟ ਹੋ ਗਈ।
ਕਿਵੇਂ ਲੱਗਿਆ ਫੂਡ?
ਬਹੁਤ ਚੰਗਾ ਸੀ, thank you.
ਉਹ ਕੋਈ ਗੱਲ ਨਹੀਂ ਯਾਰ, ਤੂੰ ਖੁਸ਼ ਰਹਿਣੀ ਚਾਹੀਦੀ ਆ। ਭੂਆ ਜੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਅੱਛਾ ਤਬੀਅਤ ਠੀਕ ਨਹੀਂ ਗੀ? ਅੱਛਾ ਕੋਈ ਨਹੀਂ, ਫਿਰ ਏਦਾਂ ਕਰਦੇ ਆ, ਮੈਂ ਨੂਰ ਨੂੰ ਛੱਡ ਜਾਣਾ, ਕੰਮ ਕਰ ਲਈ, ਠੀਕ ਆ? ਹਾਂ ਮੈਂ ਸ਼ਾਮੀ ਤਾਰ ਦੇਣਾ ਅੱਜ। ਬਸ ਠੀਕ ਆ।
ਕਿਹਨੂੰ ਸ਼ਾਮੀ ਤਾਰਨਾ ਹੈ?
ਉਹ ਤੈਨੂੰ ਭੂਆ ਜੀ ਦੀ ਨਾ ਤਬੀਅਤ ਜ਼ਿਆਦਾ ਤੰਗ ਆ, ਤੈਨੂੰ ਉੱਥੇ ਕੰਮ ਕਰਨ ਜਾਣਾ ਪੈਣਾ ਯਾਰ।
ਮੈਂ ਨਾ ਤੁਹਾਡੀ ਭੂਆ ਜੀ ਦੀ ਨੌਕਰਾਣੀ ਨਹੀਂ ਲੱਗੀ।
ਉਹ ਯਾਰ ਐਂ ਕਾਹਨੂੰ ਬੋਲਦੀ ਆ, ਭੂਆ ਜੀ ਪਤਾ ਤੈਨੂੰ ਸਾਡਾ ਕਿੰਨਾ ਕਰਦੀ ਤੀ।
ਮੈਂ ਤਾਂ ਨਾ ਵਿਆਹ ਤੋਂ ਹੀ ਸੋਚ ਲਿਆ ਸੀ ਕਿ ਮੇਰੀ ਨਾ ਇਹਦੇ ਨਾਲ ਨਹੀਂ ਬਣਨੀ, ਇਸ ਕਰਕੇ ਨਾ ਮੈਂ ਕਦੇ ਵੀ ਤੁਹਾਡੀ ਭੂਆ ਜੀ ਨੂੰ ਨਾ ਸੱਦਣਾ ਨਹੀਂ ਘਰੇ।
ਉਹ ਯਾਰ ਤੂੰ ਸਮਝਦੀ ਕਿਉਂ ਨਹੀਂ, ਭੂਆ ਬਹੁਤ ਕਰਦੀ ਆ ਸਾਡਾ।
ਮੈਂ ਨਹੀਂ ਕਰ ਸਕਦੀ, ਮੈਨੂੰ ਤੁਹਾਡੇ ਨਾ ਇਹ ਗਵਾਰ ਰਿਸ਼ਤੇਦਾਰ ਨਹੀਂ ਪਸੰਦ।
ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ?
ਤੁਸੀਂ ਮੇਰੇ ਤੇ ਹੱਥ ਚੁੱਕਿਆ,
ਹੱਥ ਕੀ ਤੇਰੇ ਦਾ ਮੈਂ ਲੱਤਾਂ ਵੀ ਤੋੜ ਦੂੰ।
ਤੁਸੀਂ ਵੇਖਿਓ ਹੁਣ ਮੈਂ ਇਸ ਘਰ 'ਚ ਨਹੀਂ ਰਹਿਣਾ। ਆਪਣੇ ਭਰਾ ਨੂੰ ਕਹਿ ਕੇ ਤੁਹਾਨੂੰ ਅੰਦਰ ਨਾ ਕਰਵਾਇਆ ਨਾ, ਮੇਰਾ ਨਾਂ ਵੀ ਨੂਰ ਨਹੀਂ।
ਉਹ ਦੇਖ ਲੂੰ ਵਿੱਚੇ ਤੈਨੂੰ ਤੇਰੇ ਭਰਾ ਨੂੰ ਕੀ ਕਰੋਗੇ।
ਹੁਣ ਨਾ ਮੈਂ ਇਸ ਘਰ 'ਚ ਇੱਕ ਮਿੰਟ ਨਹੀਂ ਰੁਕਣਾ।
ਉਹ ਤੂੰ ਕੀ ਰੁਕਣਾ ਨਹੀਂ, ਤੈਨੂੰ ਮੈਂ ਛੱਡ ਗਿਆ ਮੈਂ। ਚੱਕ ਇੱਥੋਂ ਕੱਪੜੇ, ਨਿਕਲ ਮੇਰੇ ਘਰ ਤੋਂ ਬਾਹਰ। ਸਾਲਾ ਜਿੱਦਣ ਦਾ ਵਿਆਹ ਹੋਇਆ ਜ਼ਿੰਦਗੀ ਨਰਕ ਕਰੀ ਪਈ ਆ। ਤੇ ਮਾੜੇ ਕਰਮ ਵਾਲੀ ਨਾਲ ਮੈਂ ਵਿਆਹ ਕਰਾ ਲਿਆ। ਸਾਲਾ ਸੋਚਿਆ ਤੇ ਘਰ ਦਾ ਕੁਛ ਨਾ ਕੁਛ ਬਣੂ, ਪਿੱਛੇ ਦੀ ਪਿੱਛੇ ਜਾ ਰਿਹਾ। ਆ ਫੜ, ਕਹਿੰਦੀ ਤੇਰੇ ਭਰਾ ਨੂੰ ਛੱਡ ਗਿਆ ਮੈਨੂੰ ਇੱਥੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਤੂੰ ਕੱਲੀ ਹੋਈ ਐ ਨੂਰ? ਪ੍ਰਾਹੁਣਾ ਕਿੱਥੇ ਐ?
ਵੀਰੇ, ਮੈਂ ਨਹੀਂ ਹੁਣ ਉਸ ਘਰ 'ਚ ਰਹਿਣਾ।
ਕਿਉਂ, ਕੀ ਹੋ ਗਿਆ?
ਦੀਪ ਨੇ ਮੇਰੇ ਤੇ ਹੱਥ ਚੁੱਕਿਆ।
ਨਾਲੇ ਮੈਂ ਦੀਪ ਨੂੰ ਨਾ ਚੰਗੀ ਤਰ੍ਹਾਂ ਜਾਣਦਾ, ਬਹੁਤ ਚੰਗਾ ਮੁੰਡਾ ਉਹ।
ਤੁਹਾਨੂੰ ਸਾਰਿਆਂ ਨੂੰ ਤਾਂ ਨਾ ਮੈਂ ਹੀ ਗਲਤ ਲੱਗਦੀ ਆ।
ਨਾਲੇ ਕਮਲੀਏ, ਇਹੋ ਜਿਹੇ ਮੁੰਡੇ ਕਰਮਾਂ ਨਾਲ ਮਿਲਦੇ ਨੇ।
ਕਿੰਨਾ ਟਾਈਮ ਹੋ ਗਿਆ, ਹਾਲ ਤੱਕ ਆਈ ਨਹੀਂ ਇਹ। ਕੋਈ ਨਾ, ਆਉਣ ਦੇ ਇਹਨੂੰ, ਇਹਦੀ ਮੈਂ ਲੈਣਾ ਖਬਰ ਅੱਜ।
ਤੁਸੀਂ ਇੱਥੇ ਕਿੱਥੇ?
ਥੱਲੇ ਲਾਈਟ ਨਹੀਂ ਦੀ ਤਾਂ ਉਰੇ ਆ ਕੇ ਬਹਿ ਗਿਆ ਮੈਂ। ਹੁਣ ਤੈਨੂੰ ਘਰ ਦੀ ਯਾਦ ਆ ਗਈ। ਤੂੰ ਮੈਨੂੰ ਦੱਸ ਕਿੱਥੇ ਗਈ ਆ? ਤੂੰ ਪਹਿਲਾਂ ਵਾਲੇ ਨੂੰ ਮਿਲਣ ਗਈ ਸੀ ਨਾ, ਮੈਨੂੰ ਸਾਰਾ ਪਤਾ ਤੇਰੇ ਬਾਰੇ।
ਮੇਰੀ ਨਾ ਤਬੀਅਤ ਖਰਾਬ ਸੀਗੀ, ਮੈਂ ਮਾਰਕੀਟ ਦਵਾਈ ਲੈਣ ਗਈ ਸੀ, ਤੁਸੀਂ ਤਾਂ ਲਿਆ ਕੇ ਨਹੀਂ ਦਿੱਤੀ।
ਮੈਨੂੰ ਮੈਨੂੰ ਸਾਰਾ ਪਤਾ ਤੂੰ ਕਿੱਥੇ ਗਈ ਆ। ਆ ਰੋਜ਼ ਦਾ ਬਾਹਰ ਜਾਣਾ ਨਾ ਮੈਨੂੰ ਜਮੀ ਪਸੰਦ ਨਹੀਂ ਹੈਗਾ, ਇਹਨੂੰ ਘੱਟ ਕਰ ਲੈ।
ਮੈਂ ਰੋਟੀ ਲੈ ਕੇ ਆਵਾਂ?
ਨਾ, ਮੈਨੂੰ ਕਾਹਨੂੰ ਰੋਟੀ ਦੀ ਲੋੜ ਆ? ਤੂੰ ਤਾਂ ਆਪ ਛਕਿਆ ਹੀ ਹੋਵੇਂਗੀ ਉਹਦੇ ਨਾਲ, ਮੈਂ ਤਾਂ ਹੀ ਸਾਰਨਾ ਨਾ ਭੁੱਖਾ ਹੀ। ਜਾ ਉਰੇ, ਖੜੀ ਕੀ ਕਰਦੀ ਆ ਹੁਣ? ਰੋਟੀ ਲੈ ਗਿਆ। ਇੱਕ ਤਾਂ ਛੱਡੀ ਹੋਈ ਜਨਾਨੀ ਨਾਲ ਵਿਆਹ ਕਰਾ ਲਿਆ, ਮਾੜੀ ਕਿਸਮਤ ਨੂੰ ਮੈਂ। ਉੱਤੋਂ ਇਹਦੇ ਨਖਰੇ ਨਹੀਂ ਮਾਨ ਹੈਗੇ। ਆ ਕੀ ਬਣਾਇਆ? ਤੈਨੂੰ ਕਿਸੇ ਨੇ ਸਿਖਾਇਆ ਨਹੀਂ ਰੋਟੀ ਕਿਵੇਂ ਬਣਾਈ ਦੀ ਆ? ਇੰਨਾ ਨੂਣ ਪਾ ਰੱਖਿਆ ਚ, ਤਾਂ ਹੀ ਤਾਂ ਉਹ ਸਾਲੇ ਨੇ ਪਹਿਲਾਂ ਵਾਲੇ ਨਹੀਂ ਰੱਖੀ, ਜੇ ਤੈਨੂੰ ਕੁਛ ਆਉਂਦਾ ਨਹੀਂ ਹੈਗਾ। ਫੜ ਇਹਨੂੰ। ਉਹ ਵਗ ਜਾ ਹੁਣ ਇੱਥੋਂ, ਕਿ ਹੋਰ ਕੁਛ ਲੈਣਾ ਮੈਂ ਤਾਂ ਵਾਲੇ।
ਨੂਰ,
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਆ ਕੀ ਹੋਇਆ ਤੇਰੇ?
ਤੁਹਾਨੂੰ ਤਾਂ ਪਤਾ ਹੀ ਹੈ।
ਮੈਨੂੰ ਲੱਗਦਾ ਹੈ ਸੈਂਟੀ ਹਾਲੇ ਵੀ ਤੇਰੇ ਤੇ ਹੱਥ ਚੁੱਕਦਾ।
ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਆਦਤ ਹੋ ਚੁੱਕੀ।
ਲੈ, ਤੇ ਇਹ ਨਾ ਤੈਨੇ ਜ਼ਿੰਦਗੀ 'ਚ ਦੁੱਖ ਆਪ ਸਹੇੜੇ ਨੇ, ਇੰਨਾ ਵਧੀਆ ਮੁੰਡਾ ਮਿਲਿਆ ਸੀ ਤੈਨੂੰ।
ਮੈਂ ਇੱਕ ਚੰਗੇ ਮੁੰਡੇ ਦੀ ਨਾ ਬੇਕਦਰੀ ਕੀਤੀ ਆ। ਮੈਂ ਨਾ ਇੱਕ ਵਾਰ ਦੀਪ ਨੂੰ ਮਿਲ ਕੇ ਮਾਫੀ ਮੰਗਣਾ ਚਾਹੁੰਦੀ ਹਾਂ ਵੀਰੇ।
ਇਸ ਬਾਰੇ ਤਾਂ ਤੂੰ ਸੋਚੀ ਵੀ ਨਾ, ਦੀਪ ਦਾ ਵਿਆਹ ਹੋ ਚੁੱਕਿਆ ਹੈ। ਨਾਲੇ ਜੇ ਸੈਂਟੀ ਨੂੰ ਪਤਾ ਲੱਗੇ ਨਾ, ਹੋਰ ਕਲੇਸ਼ ਖੜਾ ਕਰੂਗਾ।
ਬੱਬੂ ਬਾਈ, ਜਵਾਕ ਬਹੁਤ ਆ, ਦੰਦੀਆਂ ਵੱਢ ਵੱਢ ਖਾ ਜਾਣਗੇ, ਉਧਰ ਨਾ ਵੇਖ। ਚੱਲ ਆਪਾਂ ਚੱਲੀਏ।
ਕਿੱਥੇ ਜਾ ਰਹੀ ਆ?
ਪੇਕੇ।
ਹਾਂ ਬਾਗ ਜੀ, ਜਿਹੜਾ ਦੂਏ ਨਾਲ ਵਿਆਹ ਕਰੇਗਾ ਤੇਰਾ ਕਟਾਪਾ ਹੀ ਕਰੂਗਾ। ਸੋ ਮਿੱਤਰੋ, ਆਪਣੇ ਨਾ ਰਿਸ਼ਤੇ ਦੀ ਰਿਸਪੈਕਟ ਕਰਿਆ ਕਰੋ, ਕੁੜੀ ਆ ਚਾਹੇ ਮੁੰਡਾ, ਦੋਨੇ ਆਪਣੇ ਲਾਈਫ ਪਾਰਟਨਰ ਦੀ ਰਿਸਪੈਕਟ ਕਰਿਆ ਕਰੋ। ਜੇ ਰਿਸ਼ਤੇ 'ਚ ਇੱਜ਼ਤ ਕਰੋਗੇ ਤਾਂ ਹੀ ਰਿਸ਼ਤਾ ਵਧੀਆ ਬਣਦਾ। ਸੋ ਜੋ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਕਰ ਲਓ।
ਸਬਸਕ੍ਰਾਈਬ।